ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਅੱਜ ਬਾਈ ਜੀਵਨ ਕੋਲੇ ਖੜੇ ਆ ਮੰਡੇਰ। ਬਾਈ ਕੋਲੇ ਤੂੜੀ ਵਾਲੀਆਂ ਮਸ਼ੀਨਾਂ, ਪਲਾਂਟਰ ਵਿਕਾਊ ਨੇ ਤੇ ਮਸ਼ੀਨਾਂ ਦੇ ਵਿੱਚ ਜੇ ਕਿਸੇ ਨੇ ਕਰਾਹ ਕਟਾਉਣਾ ਉਹ ਵੀ ਕੱਟਿਆ ਜਾਊ, ਸੁਪਰ ਸੀਟਰ ਵਗੈਰਾ ਵੀ ਕੱਟਿਆ ਜਾਊਗਾ। ਬਾਕੀ ਜੇ ਕਿਸੇ ਨੇ ਕੋਈ ਸੰਦ ਵੇਚਣਾ ਹੈ ਤਾਂ ਬਾਈ ਨਾਲ ਕੰਟੈਕਟ ਕਰ ਲਿਓ, ਜੇ ਕੋਈ ਵੀ ਸੰਦ ਲੈਣਾ ਹੈ ਤਾਂ ਵੀ ਬਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਬਾਈ ਠੀਕ ਹੈ?
ਠੀਕ ਠਾਕ ਵੀਰੇ।
ਆਪਾਂ ਖੇਤੀਬਾੜੀ ਦੇ ਸਾਰੇ ਸੰਦ ਕੱਟ ਲਾਂਗੇ ਕਰਾਹ ਵਗੈਰਾ?
ਹਾਂਜੀ ਹਾਂਜੀ ਵੀਰੇ, ਸਾਰੇ।
ਠੀਕ ਹੈ।
ਹਾਂ, ਕੋਈ ਵੀ ਸੰਦ ਜੇ ਵਿੱਚ ਕਟਾਉਣਾ, ਕਿਸੇ ਕੋਈ ਲੈਣਾ ਸੰਦ ਆਪਣੇ ਕੋਲੋਂ ਜਾਂ ਵਿੱਚ ਕਟਾਉਣਾ, ਐਡਜਸਟਮੈਂਟ ਹੋ ਜੂ ਵੀਰੇ ਮੌਕੇ ਤੇ।
ਜੇ ਕਿਸੇ ਨੇ ਕੋਈ ਲੈਣਾ ਜਾਂ ਵੇਚਣਾ? ਠੀਕ ਹੈ, ਠੀਕ ਹੈ। ਆਪਾਂ ਗੱਲ ਕਰੀਏ ਵੀ ਤੂੜੀ ਵਾਲੇ ਰੀਪਰਾਂ ਦੀ, ਆ ਕਿਹੜਾ ਮਾਡਲ ਹੈ?
ਇਹ ਵੀਰੇ ਦੋ ਹਜ਼ਾਰ ਵੀਹ ਮਾਡਲ ਆ।
ਦੋ ਹਜ਼ਾਰ ਵੀਹ ਮਾਡਲ ਹੈ ਤੇ ਰਿਪੇਅਰ ਪੂਰ ਦਾ ਕਿਵੇਂ ਹੈ?
ਰਿਪੇਅਰ ਦਾ ਵੀਰੇ ਨਾਰਮਲੀ ਕੋਈ ਜ਼ਿਆਦਾ ਰਿਪੇਅਰ ਨਹੀਂ ਭਾਲਦਾ, ਰਿਪੇਟਾਂ ਰਪੂਟਾਂ ਦੀ ਪੱਖਿਆਂ ਦੀ ਬਿਲਕੁਲ ਸਹੀ ਆ ਤੇ ਬਾਕੀ ਕਾਟਰ ਫਿੰਗਰਾਂ ਦੀ ਸਹੀ ਆ ਤੇ ਬਸ ਨਾਰਮਲ ਜਿੰਨਾ ਕੁ ਬੰਦਾ ਆਪ ਦੇ ਤਸੱਲੀ ਵਾਸਤੇ ਕਰਦਾ ਉਨਾ ਕੁ ਕੰਮ ਕਰਨੀ ਪੈਂਦਾ।
ਬਲੇਟਾਂ ਬਲੇਟਾਂ ਦੀ ਹੈ? ਅੱਛਾ, ਠੀਕ ਹੈ। ਬਲੇਡਾਂ ਦੇ ਪਾਸੇ ਬਦਲਨੇ,
ਹਾਂ, ਬਲੇਡਾਂ ਦੀਆਂ ਸਾਈਡਾਂ ਚੇਂਜ ਹੋਣਗੀਆਂ ਵੀਰੇ।
ਕੋਈ ਰੰਗ ਪੇਂਟ ਤਾਂ ਨਹੀਂ ਹੈਗਾ?
ਨਾ ਨਾ, ਕਿਤੇ ਰੰਗ ਪੇਂਟ ਨਹੀਂ ਵੀਰੇ, ਸਾਰੇ ਓਰੀਜਨਲ ਸੰਦ ਵੀਰੇ, ਜਿੰਨੇ ਮਰਜ਼ੀ ਆਪਣੇ ਘਰੇ ਜਿਹੜੇ ਖੜੇ ਹੋਣਗੇ ਸਾਰੇ ਓਰੀਜਨਲ ਮਿਲਣਗੇ।
ਠੀਕ ਹੈ। ਕੀ ਰੇਟ ਕਰਦੀ ਇਹਦਾ ਜੀਵਨ?
ਇਹਦਾ ਵੀਰੇ ਇੱਕ ਲੱਖ ਪਚਵੰਜਾ ਹਜ਼ਾਰ।
ਇੱਕ ਲੱਖ ਪਚਵੰਜਾ ਹਜ਼ਾਰ। ਮਾਡਲ
ਮਾਡਲ ਵੀਹ ਵੀਰੇ।
ਵੀਹ ਮਾਡਲ, ਚੌਪਰ ਬਾਡੀ ਹੈ?
ਹਾਂ, ਚੋਪਰ ਬਾਡੀ ਚ।
ਚੌਪਰ ਬਾਡੀ ਹੈ। ਜਿਹੜੀ ਗੱਲ ਹੋਊਗੀ ਆਪਾਂ ਦੱਸ ਕੇ ਦੇਵਾਂਗੇ।
ਦੱਸ ਕੇ ਜੀ, ਬਿਲਕੁਲ ਪੂਰਾ ਸਾਫ ਸੁਥਰਾ ਰੀਪਰ ਆ ਜੀ, ਵਧੀਆ।
ਹਾਂ, ਛੱਡ ਛਡਾਵੇ ਦਾ ਪ੍ਰਬੰਧ ਹੈਗਾ ਆਪਣੇ ਕੋਲ?
ਹਾਂਜੀ ਹਾਂ, ਬਿਲਕੁਲ ਹੈਗਾ ਜੀ, ਗੱਡੀਆਂ ਹੈਗੀਆਂ ਆਪਣੇ ਕੋਲੇ, ਜੇ ਕੋਈ ਵੀਰ ਕਹੂ ਫੋਨ ਤੇ ਕਹੂ ਤਾਂ ਆਪਾਂ ਪਹੁੰਚਦੀ ਕਰਨਾ।
ਠੀਕ ਹੈ। ਇੱਕ ਲੱਖ ਪਚਵੰਜਾ ਹਜ਼ਾਰ ਦਾ ਮਾਨਦਾਨ ਕਰ ਦਾਂਗੇ।
ਇੱਕ ਪਚਵੰਜਾ ਦਾ ਜੀ। ਮਾਣ ਤਾਣ ਕਰਾਂਗੇ ਜੀ ਜ਼ਰੂਰ।
ਠੀਕ ਹੈ। ਤੇ ਆਹ ਆਹ ਕਿਹੜਾ ਮਾਡਲ ਆ ਗਿਆ?
ਇਹ ਆਪਣਾ ਹੈਗਾ ਜੀ ਪੰਦਰਾਂ ਮਾਡਲ ਜੀ।
ਪੰਦਰਾਂ ਮਾਡਲ। ਇਹ ਬਾਈ ਨੇ ਆਪ ਚਲਾਇਆ ਹੋਇਆ, ਸਾਰੀ ਰਿਪੇਅਰ ਹੋਈ ਹੋਈ ਹੈ।
ਹਾਂਜੀ, ਆਪਣਾ ਆਪ ਦੇ ਹੀ ਚਲਾਇਆ ਹੋਇਆ ਜੀ, ਫੁੱਲ ਰਿਪੇਅਰ, ਇਹਦਾ ਕੁਝ ਵੀ ਨਹੀਂ ਕਰਨ ਵਾਲਾ ਕੰਮ, ਫਿੰਗਰਾਂ ਵੀ ਨਹੀਂ ਬਦਲਣ ਦੀ ਲੋੜ ਹੈਗੀ, ਫੁੱਲ ਤਸੱਲੀ ਆ।
ਹੂੰ ਫਿੰਗਰ ਸੈੱਟ ਦਿਖਾ ਦੀ ਨੇੜੇ ਤੋਂ, ਨਵਾਂ ਲੱਗਿਆ ਹੋਇਆ।
ਨਵੇਂ ਟਾਇਰ ਨੇ ਵੀਰੇ ਬੀਕੇਟੀ ਦੇ।
ਫਿੰਗਰ ਸੈੱਟ ਨਵਾਂ ਲੱਗਿਆ ਹੋਇਆ, ਗੈਪ ਡਰਮ ਦਾ ਵੀ ਕੰਮ ਹੋਇਆ ਹੋਇਆ।
ਹਾਂਜੀ ਹਾਂਜੀ ਵੀਰੇ, ਪਾਸੇ ਬਦਲਣੇ ਵੀਰੇ, ਪਾਸੇ ਬਦਲ ਕੇ ਮਸ਼ੀਨ ਨੇ ਚੱਲਣਾ।
ਤੇ ਪਾਸੇ ਬਦਲਨੇ ਇਕੱਲੇ। ਠੀਕ ਆ। ਪੁਲੀਆਂ ਪਲੀਆਂ ਦੀ ਸੈਟਿੰਗ?
ਪੁਲੀਆਂ ਦੀ ਸੈਟਿੰਗ ਬਾਈ ਕਰੀ ਹੋਈ ਆ ਹੁਣ ਇਹਦੇ, ਮੰਨ ਲਓ ਅਰਜਨ ਤੇ ਕਰੀ ਹੋਈ ਆ ਛੇ ਸੌ ਪੰਜ ਤੇ।
ਠੀਕ ਹੈ।
ਹਾਂ,
ਤੇ ਕੀ ਰੇਟ ਦਾ ਬਾਈ ਇਹ?
ਇਹ ਵੀਰੇ ਇੱਕ ਲੱਖ ਪੈਂਤੀ ਹਜ਼ਾਰ ਦਾ।
ਇੱਕ ਲੱਖ ਪੈਂਤੀ ਹਜ਼ਾਰ ਦਾ। ਮਾਡਲ ਕਿਹੜਾ?
ਹਾਂ, ਮਾਡਲ ਵੀਰੇ ਇਹ ਪੰਦਰਾਂ।
ਪੰਦਰਾਂ ਮਾਡਲ ਇੱਕ ਲੱਖ ਪੈਂਤੀ ਹਜ਼ਾਰ ਦਾ। ਨਹੀਂ, ਪੰਦਰਾਂ ਮਾਡਲ ਜੱਦੇ ਜੇ ਪਏ ਹੁੰਦੇ ਆ।
ਟਾਇਰ ਵੀ ਨਵੇਂ ਪਾਏ ਹੋਏ ਆ ਵੀਰੇ।
ਰੀਪਰ ਪੂਰਾ ਫੁੱਲ ਸਮਾਈ 'ਚ ਚੱਲਿਆ ਹੋਇਆ ਨਾ।
ਹਾਂ, ਬੀਕੇਟੀ ਦੇ ਟਾਇਰ ਨੇ ਨਵੇਂ, ਪੂਰਾ ਫੁੱਲ ਸਮਾਈ ਚ ਬਾਈ। ਤਾਂ ਤੋਂ ਦੇਖ ਲਓ, ਰੰਗ ਦਾ ਇੱਕ ਐ ਕਲਮ ਵੀ ਨਹੀਂ ਲੱਗੀ ਹੋਈ ਵੀਰੇ ਮਸ਼ੀਨ ਤੇ ਕਿਤੇ।
ਹੂੰ ਨਹੀਂ ਬਾਈ, ਚੌਦਾਂ ਪੰਦਰਾਂ ਮਾਡਲ ਦਾ ਜਲੂਸ ਕੱਢਿਆ ਪਿਆ।
ਹਾਂ, ਵੀਹ ਮਾਡਲ ਤੇ ਉਧਰ ਮਾਰ ਲਓ ਕੈਮਰਾ, ਉਧਰੋਂ ਇੱਧਰ ਮਾਰ ਲਓ, ਤੁਸੀਂ ਐ ਮੰਨ ਲਓ ਵੀ ਸੇਮ ਸੇਮ ਹੀ ਪਿਆ ਰੰਗ ਇਹਦਾ।
ਹੂੰ ਬਾਕੀ ਇਹ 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 ਮਾਡਲ ਦੀ ਡਿਮਾਂਡ ਜ਼ਿਆਦੇ ਆ।
ਬਾਹਲੀ ਡਿਮਾਂਡ ਆ ਵੀਰੇ, ਚੱਲਣ 'ਚ ਬਹੁਤ ਸੁਖਾਲੀ ਆ ਇਹ, ਆਪਾਂ ਆਪ ਤਾਈਓ ਚਲਾਉਣੇ ਇਹਨੂੰ ਮਸ਼ੀਨ ਨੂੰ।
ਹੂੰ ਇਹਦਾ ਬਾਕੀ ਇਹਦਾ weight ਦਾ ਵੀ ਫਰਕ ਆ ਉਹਦੇ ਨਾਲ।
ਹਾਂ ਵੀਰੇ, ਫਰਕ ਆ ਉਹਦੇ ਨਾਲੋਂ ਘੱਟੋ ਘੱਟ ਇਹ ਦੋ ਕੁਆਂਟਲ weight 'ਚ ਹੈਵੀ ਆ।
ਇਹ ਇਹ ਤਾਂ ਬੰਦ ਬਾਡੀ ਆ।
ਹਾਂ, ਬੰਦ ਬਾਡੀ ਜੀ ਵੀਰੇ।
ਇਹ ਕੀ ਰੇਟ ਦੀ?
ਇਹ ਇੱਕ ਲੱਖ ਪੈਂਤੀ ਹਜ਼ਾਰ ਦੀ।
ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ, ਮਾਣ ਤਾਣ ਕਰਦਾ ਜੀ।
ਮਾਨਦਾਨ ਹੋ ਜੂ ਇਹ ਚੋਂ ਵੀ? ਠੀਕ ਹੈ। ਇੱਕ ਲੱਖ ਪੈਂਤੀ ਹਜ਼ਾਰ ਦੀ ਬਾਈ ਦੇ ਦੂਗਾ। ਬਾਈ ਨੇ ਆਪ ਖੁਦ ਚਲਾਈ ਹੋਈ ਹੈ ਇਹ ਮਸ਼ੀਨ, ਸਾਰਾ A to Z ਕੰਮ ਹੋਇਆ ਹੋਇਆ, ਕੱਲੇ ਬਲੇਡਾਂ ਦੇ ਪਾਸੇ ਵੱਲ ਕੇ ਚੱਲੂ।
ਹਾਂਜੀ,
ਇੱਕ ਲੱਖ ਪੈਂਤੀ ਹਜ਼ਾਰ ਦੀ ਪੰਦਰਾਂ ਮਾਡਲ। ਕਈ ਵੀਰ ਕਹਿੰਦੇ ਹੁੰਦੇ ਵੀ ਆਪਾਂ ਨੀਵਾਂ ਮਾਡਲ ਲੈਣੀ ਆ ਵੀ ਲੋਹਾ ਚੰਗਾ, ਆਹ ਖੜੀ ਆ ਬਾਈ ਕੋਲੇ, ਨਾਲੇ ਸਾਫ ਸੁਥਰੀ ਕੰਡੀਸ਼ਨ 'ਚ।
ਸਾਫ ਸੁਥਰੀ ਵੀਰੇ।
ਤੇ ਆਹ ਕਿਹੜਾ ਮਾਡਲ ਆ ਗਿਆ?
ਇਹ ਆਪਣਾ ਆ ਗਈ ਦੋ ਹਜ਼ਾਰ ਇੱਕੀ ਮਾਡਲ ਵੀਰੇ।
ਦੋ ਹਜ਼ਾਰ ਇੱਕੀ ਮਾਡਲ, ਬੰਦ ਬਾਡੀ ਆ।
ਹਾਂ ਹਾਂ, ਇਹ ਲੋਕਲੀ ਮੰਨ ਲਓ ਬੰਦੇ ਨੇ ਆਪਦੀ ਆਪਦੀ ਤੂੜੀ ਕਰਦਾ ਰਿਹਾ ਬੰਦਾ, ਤੇ ਹਲੇ ਤੱਕ ਇਹਦੇ ਵਿਚਲੇ ਬਲੇਡ ਥ੍ਰੈਸ਼ਰ ਵਾਲੇ ਨਾਲ ਦੇ ਨੇ ਵੀਰੇ, ਇੱਕ ਸਾਈਡ ਖੜੀ ਹੈ।
ਠੀਕ ਹੈ। ਅੱਛਾ, ਇੱਕੀ ਮਾਡਲ ਦੀ ਇੱਕ ਸਾਈਡ ਆਈ ਪਈ ਆ।
ਹਾਂ, ਇੱਕ ਸਾਈਡ ਹਜੇ ਖੜੀ ਹੈਗੀ, ਮੰਨ ਲਓ ਪਾਸੇ ਬਦਲ ਕੇ ਬਲੇਡ ਚੱਲੂ।
ਠੀਕ ਹੈ।
ਮੰਨ ਲਓ ਥੋੜੀ ਜਿਹੀ ਤੂੜੀ ਬਣਾਉਂਦਾ ਰਿਹਾ ਬੰਦਾ।
ਹਾਂ, ਥੋੜੀ ਤੂੜੀ ਬਣਾਉਂਦਾ ਰਿਹਾ ਵੀਰੇ। ਰੰਗ ਰੂਪ ਤੁਹਾਡੇ ਸਾਹਮਣੇ ਦੇਖ ਲਓ, ਸਾਰੀ ਓਰੀਜਨਲ ਆ।
ਹੂੰ ਫਿੰਗਰ ਫੁੰਗਰ ਸੈੱਟ ਸਾਰਾ ਓਕੇ ਆ।
ਹਾਂ, ਸਾਰਾ ਕੁਝ ਵੀਰੇ।
ਬਲੇਡਾਂ ਦੇ ਪਾਸੇ ਬਦਲਨੇ ਆ, ਕੰਪਨੀ ਬੈਂਡ ਬਲੇਡ ਨੇ ਇਹਦੇ।
ਬਸ ਹਾਂ ਜੀ ਹਾਂ, ਕੰਪਨੀ ਬ੍ਰਾਂਡ ਜੀ।
ਕੀ ਰੇਟ ਦੀ ਜੀ ਬਣੇ?
ਇਹ ਦੇ ਦਾਂਗੇ ਜੀ ਆਪਾਂ ਇੱਕ ਲੱਖ ਪਚਾਨਵੇਂ ਹਜ਼ਾਰ ਦੀ।
ਇੱਕ ਲੱਖ ਪਚਾਨਵੇਂ ਹਜ਼ਾਰ ਦੀ। ਮਾਨਤਾਨ ਕਿੰਨਾ ਕੁ ਹੋ ਜੂ ਇਹ 'ਚ?
ਮਾਨਤਾਨ ਬਾਈ ਜੈਨੂਅਨ ਜੇ ਰੇਟ ਹੀ ਦਿੱਤੇ ਨੇ ਆਪਾਂ ਨੇ, ਬਾਕੀ ਕਰਾਂਗੇ ਜ਼ਰੂਰ ਮਾਨਤਾਨ ਕਿਸੇ ਦਾ, ਬਸ ਇੰਨਾ ਨਹੀਂ ਹੈਗਾ ਵੀ ਬਾਹਲਾ ਨਜਾਇਜ਼ ਫਰਕ ਨਹੀਂ ਆਪਣਾ ਹੋਊਗਾ
ਹੂੰ ਇੱਕ ਗੱਲ ਹੋਰ ਵੀ, ਜਿਹੜੇ ਵੀ ਵੀਰ ਨੇ ਕੋਈ ਇਹਨਾਂ ਤੋਂ ਰੀਪਰ ਲੈਣਾ ਬਾਈ ਤੋਂ, ਆਪਾਂ ਪੰਜ ਸੱਤ ਹਜ਼ਾਰ ਦੀ ਉੱਲੇ ਵਾਲੇ ਰੇਟ ਦੱਸੇ ਨੇ।
ਬਸ ਹੀ। ਹਾਂ,
ਇਹ ਨਹੀਂ ਹੈਗਾ ਵੀ ਆਪਾਂ ਇੱਥੇ ਆ ਕੇ ਕਹੀਏ ਵੀਹ ਪੱਚੀ ਹਜ਼ਾਰ ਜਾਂ ਤੀਹ ਹਜ਼ਾਰ, ਹਨਾ।
ਨਾ ਉਹ ਕੰਮ ਨਹੀਂ ਵੀਰੇ ਆਪਣੇ ਕੋਲ ਹੈਗਾ।
ਹੂੰ ਬਸ ਜੈਨੂਅਨ ਜਿਹਾ ਰੇਟ ਹੀ ਦੱਸਿਆ ਬਾਈ ਨੇ।
ਹਾਂ
ਇੱਕ ਲੱਖ ਪਚਾਨਵੇਂ ਹਜ਼ਾਰ ਦਾ ਇੱਕੀ ਮਾਡਲ, ਟਾਇਰ ਵੀ ਨਵੇਂ ਨੇ, ਬਾਕੀ ਸਾਰਾ ਓਰੀਜਨਲ ਹੈ। ਕੰਪਨੀ ਵੈਨ ਬਲੇਡਾਂ ਦਾ ਇੱਕ ਸਾਈਡ ਖੜੀ ਆ, ਥੋੜਾ ਜਿਹਾ ਚੱਲਿਆ ਹੋਇਆ ਰੀਪਰ ਆ।
ਹਾਂਜੀ,
ਮੇਰਾ ਖਿਆਲ ਆ ਵੀ ਸੌ ਸਵਾ ਸੌ ਟਰਾਲੀ ਬਣੀ ਹੋਊ ਸਾਰੀ, ਨਵਾਂ ਹੀ ਮੰਨ ਕੇ ਚੱਲੋ ਆਪਾਂ, ਹਨਾ।
ਬਸ ਇੰਨੀ ਕੁ ਬਣੀ ਹੋ ਵੀਰੇ, ਨਵੀਂ ਮੰਨ ਕੇ ਚੱਲੋ ਵੀਰੇ, ਬਹੁਤ ਸੋਹਣਾ ਰੀਪਰ।
ਠੀਕ ਹੈ। ਤੇ ਬਾਈ ਇਹ ਇਹ ਵੀ ਇਹ ਵੀ ਵੇਚਣਾ ਆਪਾਂ?
ਹਾਂ, ਇਹ ਵੀ ਵੇਚਣਾ ਵੀਰੇ। ਇਹ ਦੋ ਹਜ਼ਾਰ ਤੇਈ ਮਾਡਲ ਆ ਵੀਰੇ, ਆਪਾਂ ਨੇ ਖੁਦ ਆਪ ਹੀ ਨਵਾਂ ਲਿਆ ਸੀ ਟੋਕਾ ਇਹ।
ਠੀਕ ਹੈ,
ਤੇ ਇਸ ਵਾਰ ਆਪਾਂ ਨੇ ਵੀਰੇ ਬੂਮ ਸਪਰੇਅਰ ਲੈ ਲੈਣਾ ਵਾ, ਉਹਦੇ ਕਰਕੇ ਆਪਾਂ ਕੁਛ ਸੰਦ ਕਰਾਏ। ਤੇ ਜਿਵੇਂ ਹੁਣ ਆਹ ਪੰਦਰਾਂ ਮਾਡਲ ਮਸ਼ੀਨ ਤੂੜੀ ਵਾਲਾ ਆਪਾਂ ਨੇ ਸੇਲ ਕਰਨੀ ਆ, ਇਹ ਟੋਕਾ ਆਪਣਾ ਆਪਦਾ ਘਰ ਦਾ, ਇਹ ਵੀ ਸੇਲ ਕਰਨਾ।
ਠੀਕ ਹੈ। ਕਿਹੜਾ ਮਾਡਲ ਹੈ ਇਹ?
ਇਹ ਤੇਈ ਮਾਡਲ ਆ ਜੀ।
ਤੇਈ ਮਾਡਲ।
ਹਾਂਜੀ, ਇਹ ਭਾਰਤ ਵਾਲਿਆਂ ਦਾ ਵੀਰੇ, ਮੋਗੇ ਵਾਲਿਆਂ ਦਾ ਸਭ ਤੋਂ ਵੱਧ ਮਸ਼ਹੂਰ ਆ ਵੀਰੇ ਇਹ ਟੋਕਾ।
ਕਿੱਥੋਂ ਦਾ ਬਣਿਆ ਹੋਇਆ ਬਾਈ ਇਹ? ਠੀਕ ਹੈ।
ਹਾਂ,
ਤੇਈ ਮਾਡਲ ਹੈ। ਕੀ ਰੇਟ ਦਾ ਬਾਈ ਇਹ?
ਇਹ ਵੀਰੇ ਇੱਕ ਲੱਖ ਚਾਲੀ ਹਜ਼ਾਰ ਦਾ।
ਇੱਕ ਲੱਖ ਚਾਲੀ ਹਜ਼ਾਰ ਦਾ।
ਹਾਂ, ਦੋ ਬਾਸਕਟਾਂ ਦੋ ਬਾਸਕਟਾਂ ਨਾਲ ਨੇ ਵੀਰੇ ਗ੍ਰਾਈਂਡਰ ਵਾਲੀਆਂ ਦੇ, ਜਿਹੜੀਆਂ ਗ੍ਰਾਈਂਡ ਕਰਦੀਆਂ ਨੇ।
ਚਾਰ ਪਾਉਣ ਵਾਲੇ ਬੰਦਿਆਂ ਵਾਸਤੇ। ਠੀਕ ਹੈ। ਚਾਰ ਪਾਉਣ ਵਾਲਿਆਂ ਬੰਦਿਆਂ ਵਾਸਤੇ ਇਹ ਵਰਦਾਨ ਆ, ਜਿਵੇਂ ਮੀਂਹ ਮੂੰਹ ਜ਼ਿਆਦਾ ਪੈ ਜਾਂਦਾ, ਇਹਦੇ ਨਾਲ ਵਧੀਆ ਟੋਕਾ ਹੋ ਜਾਂਦਾ ਹਨਾ, ਮਸ਼ੀਨਾਂ ਚੱਲਦੀਆਂ ਨੇ।
ਹਾਂਜੀ ਹਾਂ,
ਇੱਕ ਲੱਖ ਚਾਲੀ ਹਜ਼ਾਰ ਦਾ।
ਹਾਂਜੀ ਵੀਰੇ।
ਠੀਕ ਹੈ। ਤੇ ਆ ਆ ਪਲਾਂਟਰ
ਇਹ ਪਲਾਂਟਰ ਵੀਰੇ ਬਿਲਕੁਲ ਅਨਟੱਚ ਪੀਸ ਆ, ਨਵਾਂ।
ਜਮਾਂ ਨਵਾਂ ਤਾਜ਼ਾ, ਛੱਬੀ ਮਾਡਲ ਹੀ ਆ।
ਹਾਂ ਹਾਂ ਜੀ, ਜਮਾ ਨਵਾਂ। ਨਹੀਂ, ਇਹ ਮਾਰ ਕੇ ਦੇ ਵੀਰੇ ਚੌਵੀ ਦੇ ਹੋਣਗੇ ਪਿਛਲੇ ਸਾਲ ਵਾਲੇ, ਤੇ ਬਿਲਕੁਲ ਅਨਟੱਚ ਪੀਸ ਹੈਗਾ।
ਠੀਕ ਹੈ। ਮਤਲਬ ਵੀ ਬਿਨਾਂ ਚੱਲਿਆ ਹੋਇਆ ਪੀਸ ਹੈ।
ਹਾਂਜੀ ਹਾਂਜੀ, ਬਿਨਾਂ ਚੱਲਿਆ, ਬਿਲਕੁਲ ਨਵਾਂ ਪੀਸ ਜੀ।
ਠੀਕ ਹੈ। ਕੀ ਰੇਟ ਦਾ ਇਹ?
ਇਹ ਪਊਗਾ ਵੀਰੇ ਚਾਰ ਲੱਖ ਪਝੱਤਰ ਹਜ਼ਾਰ ਦਾ।
ਚਾਰ ਲੱਖ ਪਝੱਤਰ ਹਜ਼ਾਰ ਦਾ।
ਹਾਂਜੀ ਹਾਂਜੀ,
ਚਾਰ ਲੱਖ ਪਝੱਤਰ ਹਜ਼ਾਰ ਦਾ ਮਿਲੂਗਾ ਇਹ। ਤੇ ਨਵੇਂ ਦਾ ਰੇਟ ਕੀ ਹੈ ਜੀ ਦਾ?
ਨਵਾਂ ਸਵਾ ਕੁ ਪੰਜ ਦੇ ਕਰੀਬ ਹੈ ਜੀ, ਸਵਾ ਪੰਜ ਤੋਂ ਮਾੜਾ ਮੋਟਾ ਉੱਤੇ ਵੀ ਦੇਈ ਜਾਂਦੇ ਨੇ, ਸਵਾ ਪੰਜ ਦਾ ਵੀ ਦੇਈ ਜਾਂਦੇ ਨੇ ਇੱਥੇ।
ਠੀਕ ਹੈ। ਮੰਨ ਲਓ ਵੀ ਸਬਸਿਡੀ ਕੱਟ ਕੇ ਦੇਊਗਾ ਬਾਈ ਯਾਰ।
ਸਬਸਿਡੀ ਕੱਟ ਕੇ ਮੰਨ ਵੀਰੇ। ਹਾਂ
ਸਬਸਿਡੀ ਕੱਟੀ ਗਈ, ਜਿਹੜੇ ਵੀਰ ਨੂੰ ਸਬਸਿਡੀ ਆਈ ਨਹੀਂ ਵੀ ਆਪਾਂ ਨੂੰ ਆਈ ਨਹੀਂ ਜਾਂ
ਹਾਂਜੀ ਹਾਂਜੀ, ਬਾਕੀ ਵੀਰੇ ਸਬਸਿਡੀ ਵਾਲਾ ਝੰਜਟ ਬਹੁਤ ਵੱਡਾ ਹਨਾ, ਜਿਹੜਾ ਸਰਕਾਰ ਨੂੰ ਮੰਨ ਲਓ ਇੱਥੇ ਇਨਕੁਆਇਰੀ ਕਰਾ ਲਓ, ਇੱਥੇ ਕਰਾ ਲਓ, ਕਿਸੇ ਨੇ ਕੁਝ ਨਹੀਂ ਕਰਾਉਣਾ ਇਹਦਾ, ਲਿਜਾ ਕੇ ਸਿੱਧਾ ਚਲਾਉਣਾ ਬਸ।
ਹੂੰ ਜਿਹੜੇ ਬਾਈ ਨੂੰ ਸਬਸਿਡੀ ਆਈ ਨਹੀਂ, ਪਛਤਾਵਾ ਵੀ ਵੀ ਆਪਾਂ ਨੂੰ ਸਬਸਿਡੀ ਨਹੀਂ, ਆਪਾਂ ਪਲਾਂਟਰ ਲੈਣਾ ਸੀ, ਬਾਈ ਕੋਲੇ ਆ ਜਾਓ।
ਹਾਂ
ਸਬਸਿਡੀ ਜਿਹੜੀ ਜਿੰਨੀ ਸਬਸਿਡੀ ਹੋਊ ਉਨੇ ਪੈਸੇ ਕੱਟ ਕੇ ਹੀ ਲੈ ਜਾਓ, ਉਨੇ ਕੁ ਦੀ ਰਹਿ ਜਾਊਗਾ ਇਹ।
ਹਾਂਜੀ,
ਕੀ ਰੇਟ ਦਾ ਬਾਈ ਇਹ?
ਇਹ ਚਾਰ ਲੱਖ ਪਝੱਤਰ ਹਜ਼ਾਰ ਦਾ ਜੀ।
ਚਾਰ ਲੱਖ ਪਝੱਤਰ ਹਜ਼ਾਰ ਦਾ। ਮਾਨਤਾਨ ਕਰ ਦੂਗਾ ਬਾਈ ਇਹਦੇ ਚੋਂ ਵੀ।
ਹਾਂਜੀ,
ਤੇ ਆਹ ਕਿਹੜਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਤੇਈ ਮਾਡਲ ਆ ਜੀ।
ਦੋ ਹਜ਼ਾਰ ਤੇਈ ਮਾਡਲ,
ਵੱਡੇ ਰੇਜਰ ਲੱਗੇ ਹੋਏ ਨੇ ਸਾਹਕੋਟ ਦੇ।
ਸਾਹਕੋਟ ਵਾਲੇ ਰੇਜਰ ਲੱਗੇ ਹੋਏ।
ਹਾਂਜੀ ਹਾਂਜੀ, ਬਾਕੀ ਆ ਨਾਲ ਨਵੀਆਂ ਫਾਲੀਆਂ ਦਾ ਸੈੱਟ ਪਿਆ ਹੈਗਾ ਮੂਹਰੀ, ਤੇ ਇਹ ਨਾਲ ਨਾਲ ਹੀ ਦੇਵਾਂਗੇ ਫਾਲੀਆਂ ਦਾ ਸੈੱਟ।
ਠੀਕ ਹੈ, ਨਾਲ ਹੀ ਪਿਆ ਇਹ। ਠੀਕ ਹੈ। ਕੀ ਰੇਟ ਦਾ ਬਾਈ ਇਹ?
ਤੇ ਤੇਈ ਮਾਡਲ ਆ ਜੀ, ਇਹ ਪੈ ਜੂਗਾ ਜੀ ਤਿੰਨ ਲੱਖ ਅੱਸੀ ਹਜ਼ਾਰ ਦਾ।
ਤਿੰਨ ਲੱਖ ਅੱਸੀ ਹਜ਼ਾਰ ਦਾ, ਤੇਈ ਮਾਡਲ।
ਹਾਂਜੀ, ਤੇਈ ਮਾਡਲ ਜੀ।
ਠੀਕ ਹੈ।
ਤਿੰਨ ਲੱਖ ਅੱਸੀ ਹਜ਼ਾਰ ਦਾ ਮਿਲ ਜੂਗਾ, ਤੇਈ ਮਾਡਲ, ਮਾਸ਼ੀਓ ਦੇ ਦੋਵੇਂ ਮੰਨ ਲਓ ਪਲਾਂਟਰ ਨੇ ਇਹ।
ਹਾਂਜੀ ਹਾਂਜੀ ਹਾਂਜੀ। ਜੇ ਕਿਸੇ ਨੇ ਕਈ ਵਾਰ ਕੋਈ ਨੀਵਾਂ ਮਾਡਲ ਕਟਵਾਉਣਾ ਤਾਂ ਆਪਾਂ ਵਿੱਚ ਕੱਟ ਵੀ ਲਵਾਂਗੇ ਵੀਰੇ, ਉਹ ਵੀ ਕੋਈ ਚੱਕਰ ਨਹੀਂ।
ਤੇ ਜੇ ਠੀਕ ਹੈ, ਇਹਦੇ ਵਿੱਚ ਕਰਾਹ ਕਰੂ ਵੀ ਕੱਟ ਲਾਂਗੇ ਆਪਾਂ
ਹਾਂ, ਕੱਟ ਲਾਂਗੇ ਵੀਰੇ, ਜੋ ਕਰਾਹ ਕਟਾਉਣਾ ਕਿਸੇ ਨੇ, ਸੁਪਰ ਸੀਡਰ ਕਟਾਉਣਾ ਕਿਸੇ ਨੇ, ਪਲਾਂਟਰ ਕਟਾਉਣਾ ਤਾਂ ਆਪਾਂ ਵਿੱਚ ਕੱਟ ਲਾਂਗੇ।
ਸੁਪਰ ਸੀਡਰ। ਠੀਕ ਹੈ। ਤੇ ਜੇ ਕਿਸੇ ਨੇ ਹੋਰ ਵੀ ਨਵਾਂ ਲੈਣਾ ਹੋਵੇ ਮੰਨ ਲਾ।
ਹਾਂ, ਕੋਈ ਚੱਕਰ ਨਹੀਂ, ਨਵਾਂ ਲੈਣਾ ਵੀਰੇ ਤਾਂ ਆਪਣੇ ਕੋਲ ਖੜਾ ਗਾ, ਆਉਂਦੇ ਜਾਂਦੀ ਰਹਿੰਦੇ ਵੀਰੇ। ਇਸ ਤੋਂ ਬਾਅਦ ਇਹ ਪੀਸ ਵਿਕ ਗਿਆ, ਹੋਰ ਆਜੂ, ਨਵੇਂ ਵੀ ਆਉਂਦੇ ਆਪਣੇ ਕੋਲ, ਪੁਰਾਣੇ ਵੀ ਆਉਂਦੇ ਨੇ।
ਠੀਕ ਹੈ।
ਹਾਂਜੀ
ਬਾਈ ਤੋਂ ਜੇ ਕਿਸੇ ਨੇ ਕੋਈ ਪਲਾਂਟਰ ਲੈਣਾ, ਨਵਾਂ ਲੈਣਾ, ਬਾਈ ਉਹ ਵੀ ਤੁਹਾਡਾ ਸੈਟਿੰਗ ਕਰ ਦੂਗਾ। ਕੋਈ ਸੈਕਿੰਡ ਹੈਂਡ ਪੀਸ ਲੈਣਾ ਜਾਂ ਬਾਈ ਨੂੰ ਵਿੱਚ ਕਟਾਉਣਾ, ਉਹ ਵੀ ਕੱਟਿਆ ਜਾਊਗਾ।
ਹਾਂ, ਜੇ ਸਿੱਧਾ ਵੇਚਣੀ ਹੈ ਤਾਂ ਸਿੱਧਾ ਵੀ ਲੈ ਲਾਂਗੇ ਵੀਰੇ, ਐਵੇਂ ਵੀ ਨਹੀਂ ਕੋਈ ਵੀ ਆਪਾਂ ਨੇ ਵਿੱਚ ਹੀ ਕੱਟਣਾ।
ਠੀਕ ਹੈ।
ਜੇ ਸਿੱਧਾ ਕਿਸੇ ਨੇ ਆਪਾਂ ਨੂੰ ਸੇਲ ਕਰਨੀ ਕੋਈ ਚੀਜ਼ ਤਾਂ ਵੀ ਆਪਾਂ ਲੈ ਲਾਂਗੇ।
ਹਾਂ, ਠੀਕ ਹੈ। ਕਿਸੇ ਨੇ ਕੋਈ ਖੇਤੀਬਾੜੀ ਦਾ ਸੰਦ ਸੇਲ ਕਰਨਾ ਤਾਂ ਉਹ ਵੀ ਬਾਈ ਨਾਲ ਕੰਟੈਕਟ ਕਰ ਲਓ। ਪਿੰਡ ਮੰਡੇਰ ਕਲਾਂ, ਲੌਂਗੋਵਾਲ ਤੋਂ ਤਿੰਨ ਕਿਲੋਮੀਟਰ।
ਲੌਂਗੋਵਾਲ ਤੋਂ ਚਾਰ ਕਿਲੋਮੀਟਰ ਹੈ ਜੀ, ਤੇ ਸੁਨਾਮ, ਬਰਨਾਲਾ ਤੇ ਸੰਗਰੂਰ ਇੱਥੋਂ ਆਪਣਾ ਵੀਹ ਵੀਹ ਕਿਲੋਮੀਟਰ,
ਠੀਕ ਹੈ। ਠੀਕ ਹੈ। ਬਾਕੀ ਛੱਡ ਛਡਾਵੇ ਦਾ ਪ੍ਰਬੰਧ ਬਾਈ ਹੋਰਾਂ ਕੋਲ ਹੈਗਾ।
ਸਾਰਾ ਏ ਟੂ ਜ਼ੈਡ ਜੀ।
ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ, ਘੰਟੀ ਮਾਰ ਲਿਓ। ਧੰਨਵਾਦ।
ਧੰਨਵਾਦ।